Hello guys, welcome to our channel Kids Learning.
Good morning. ਅੱਜ ਅਸੀਂ ਪੰਜਾਬੀ ਦਾ ਨਿਬੰਧ ਕਰਾਂਗੇ ਕਾਂ। Now let's start. ਕਾਂ ਸਾਡੇ ਆਲੇ ਦੁਆਲੇ ਵਿੱਚ ਆਮ ਦਿਖਾਈ ਦੇਣ ਵਾਲਾ ਪੰਛੀ ਹੈ। ਯਾਨੀ ਕਿ ਕਾਂ, ਜਿਹਨੂੰ ਅਸੀਂ Crow ਕਹਿੰਦੇ ਆ, ਠੀਕ ਹੈ। ਕਾਂ ਕੀ ਸਾਡੇ ਆਲੇ ਦੁਆਲੇ ਵਿੱਚ ਆਮ ਹੀ ਦਿਖਾਣ ਵਾਲਾ ਪੰਛੀ ਹੈ, ਜਿਹਨੂੰ ਅਸੀਂ ਆਮ ਦੇਖ ਸਕਦੇ ਹਾਂ। ਪੰਛੀ ਉਹ ਹੁੰਦੇ ਜਿਹੜੇ ਕਿ ਆਸਮਾਨ ਤੇ ਉੱਡਦੇ ਹਨ, ਠੀਕ ਹੈ। ਇਸ ਦਾ ਰੰਗ ਕਾਲਾ ਹੁੰਦਾ ਹੈ। ਇਹ ਕਾਂ ਕਾਂ ਕਰਦਾ ਬੋਲਦਾ ਹੈ। ਪਹਾੜੀ ਕਾਂ ਦੀ ਆਵਾਜ਼ ਜ਼ਰਾ ਭਾਰੀ ਹੁੰਦੀ ਹੈ। ਇਹ ਮਾਸਾਹਾਰੀ ਵੀ ਹੈ ਤੇ ਸ਼ਾਕਾਹਾਰੀ ਵੀ। ਮਾਸਾਹਾਰੀ ਮਤਲਬ ਕਿ ਕਈ ਜਿਹੜੇ ਕਾਂ ਹੈ ਉਹ ਮਾਸ ਖਾਂਦੇ ਆ ਤੇ ਕਈ ਜਿਹੜੇ ਮਾਸ ਨਹੀਂ ਖਾਂਦੇ। ਜਿਹੜੇ ਮਾਸ ਨਹੀਂ ਖਾਂਦੇ, ਉਹਨੂੰ ਕੀ ਕਹਿੰਦੇ ਆ? ਸ਼ਾਕਾਹਾਰੀ। ਇਹ ਆਮ ਕਰਕੇ ਮਨੁੱਖੀ ਆਬਾਦੀ ਦੇ ਨੇੜੇ ਰਹਿੰਦਾ ਹੈ, ਯਾਨੀ ਕਿ ਸਾਡੇ ਆਸ-ਪਾਸ ਹੀ ਇਹ ਘੁੰਮਦਾ ਰਹਿੰਦਾ ਹੈ। ਇਹ ਬੜਾ ਚਲਾਕ ਜਾਨਵਰ ਹੈ। ਇਹ ਝਪਟਾ ਮਾਰ ਕੇ ਬੱਚਿਆਂ ਦੇ ਹੱਥੋਂ ਰੋਟੀ ਆਦਿ ਖੋਹ ਲੈਂਦਾ ਹੈ। ਇਹ ਘੁੱਗੀਆਂ ਤੇ ਚਿੜੀਆਂ ਆਦਿ ਦੇ ਆਂਡੇ ਪੀ ਜਾਂਦਾ ਹੈ। ਇਹ ਗੰਦਗੀ ਵਿੱਚ ਚੂੰਝਾਂ ਮਾਰਦਾ ਹੈ। ਇਹ ਡਰਾਕਲ ਵੀ ਬਹੁਤ ਹੁੰਦਾ ਹੈ, ਯਾਨੀ ਕਿ ਬਹੁਤ ਡਰਪੋਕ ਹੁੰਦਾ ਹੈ। ਇਹ ਜਦੋਂ ਸੱਪ, ਬਿੱਲੇ ਜਾਂ ਨਿਓਲੇ ਆਦਿ ਨੂੰ ਦੇਖਦਾ ਹੈ ਤਾਂ ਕਾਂ ਕਾਂ ਦਾ ਰੌਲਾ ਪਾ ਕੇ ਬਹੁਤ ਸਾਰੇ ਸਾਥੀ ਇਕੱਠੇ ਕਰ ਲੈਂਦਾ ਹੈ। ਇਹ ਪੁਰਾਣੇ ਦਰੱਖਤਾਂ ਉੱਤੇ ਆਲ੍ਹਣਾ ਬਣਾ ਕੇ ਰਹਿੰਦਾ ਹੈ। ਪੰਜਾਬੀ ਜੀਵਨ ਵਿੱਚ ਕਾਂ ਇੱਕ ਵਿਸ਼ੇਸ਼ ਰਸ ਭਰਦਾ ਹੈ। ਜਦੋਂ ਇਹ ਬਨੇਰੇ ਉੱਤੇ ਬੋਲਦਾ ਹੈ ਤਾਂ ਭੈਣਾਂ ਇਸ ਕੋਲ ਆਪਣੇ ਭਰਾ ਵੱਲ ਸੁਨੇਹਾ ਭੇਜਦੀਆਂ ਹਨ। ਕਈ ਵਾਰੀ ਪਹਿਲੇ ਜ਼ਮਾਨੇ 'ਚ ਵੀ ਇਹ ਕਹਿੰਦੇ ਸੀ ਕਿ ਜਦੋਂ ਕਾਂ ਉੱਪਰ ਬੋਲੇ ਤਾਂ ਸਮਝੋ ਕੋਈ ਤੁਹਾਡੇ ਘਰ ਗੈਸਟ ਆਉਣ ਵਾਲਾ ਹੁੰਦਾ ਹੈ, ਠੀਕ ਹੈ। ਰੁੱਖਾਂ ਦੀ ਕਟਾਈ ਤੇ ਪਾਣੀ ਦੀ ਘਾਟ ਨੇ ਕਾਵਾਂ ਦੀ ਆਬਾਦੀ ਉੱਤੇ ਵੀ ਅਸਰ ਪਾਇਆ ਹੈ। ਪਹਿਲੇ ਕਾਵਾਂ ਦੀ ਆਬਾਦੀ ਜ਼ਿਆਦਾ ਸੀ, ਪਰ ਅੱਜ ਕੱਲ੍ਹ ਜਿਹੜੇ ਕਾਂ ਹੈ ਉਹ ਸਾਨੂੰ ਅੱਜ ਕੱਲ੍ਹ ਘੱਟ ਵਿਖਾਈ ਦਿੰਦੇ ਹਨ। ਕਿਉਂ? ਕਿਉਂਕਿ ਰੁੱਖ ਜ਼ਿਆਦਾ ਕੱਟੇ ਜਾ ਰਹੇ ਹਨ ਤੇ ਪਾਣੀ ਦੀ ਕਮੀ ਦੇ ਕਾਰਨ ਇਹਨਾਂ ਦੀ ਜਿਹੜੀ ਸੰਖਿਆ ਉਹ ਦਿਨੋਂ ਦਿਨ ਘੱਟ ਗਈ ਹੈ।